ਪੰਜਾਬ ਦੇ ਵਿੱਚ ਆਪਣੀ ਚੁਲਾਈ ਆ ਹਮੇਸ਼ਾ ਔਰ ਬੇਤੁਕੇ ਬੇਵਜਹ ਇਹਨਾਂ ਨੇ ਹਰ ਧਰਮ ਦੇ ਲੋਕਾਂ ਦਾ ਵਿਰੋਧ ਕੀਤਾ ਹੈ ਤੇ ਹੁਣ ਆਪ ਜੀ ਨੂੰ ਪਤਾ ਹੈ ਕਿ ਨਿਊਜ਼ੀਲੈਂਡ ਦੀ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਨਿਊਜ਼ੀਲੈਂਡ ਦੇ ਜਿਹੜੇ ਲੋਕ ਨੇ ਉੱਥੋਂ ਦੇ ਲੋਕਲ ਲੋਕ ਉਹਨਾਂ ਨੇ ਵੀ ਇਹਨਾਂ ਦੀ ਤਰਜ਼ ਦੇ ਉੱਤੇ ਜਿਸ ਤਰ੍ਹਾਂ ਇਹ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ ਗਰਮ ਖਿਆਲੀ ਭਾਰਤ ਨਾਲੋਂ ਪੰਜਾਬ ਨੂੰ ਤੋੜਨ ਵਾਲੇ ਆਪੋ ਬਣੇ ਹੋਏ ਪੰਜਾਬ ਦੇ ਠੇਕੇਦਾਰ ਇਸ ਜਲੰਧਰ ਵਾਲੇ ਨੇ ਉਸੇ ਤਰੀਕੇ ਦੇ ਨਾਲ ਕੋਈ ਪਾਪ ਕੀਤਾ ਸੀਗਾ ਤੇ ਜੇ ਅਪੋਸਟਲ ਅੰਕੁਰ ਨਰੋਲਾ ਜੀ ਜਿਹੜੇ ਕੀ ਇੱਕ ਸ਼ਾਂਤੀ ਦੇ ਦੂਤ ਨੇ ਉਹ ਲੋਕਾਂ ਨੂੰ ਜਾਗਰੂਕ ਕਰਦੇ ਨੇ ਲੋਕਾਂ ਨੂੰ ਹਨਾ ਜਿਨ੍ਹਾਂ ਨੂੰ ਰੱਬ ਚਾਹੀਦਾ ਆ ਤੇ ਉਹ ਰੱਬ ਦੇ ਨਾਲ ਜੋੜਦੇ ਨੇ ਜੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਆਧਾਰਤ ਸ਼ਮਸ਼ਾਨ ਘਾਟ ਉਹ ਤੁਹਾਨੂੰ ਲਾਹਨਤਾਂ ਪਾਉਂਦੇ ਆ ਕਿ ਜੁੰਦੇ ਜੀ ਤੇ ਤੁਸੀਂ ਇਕੱਠੇ ਨਹੀਂ ਹੋ ਸਕੇ ਤੇ ਮਰ ਲੱਗ ਗਿਆ ਵੀ ਤੁਸੀਂ ਇਕੱਠੇ ਨਹੀਂ ਆ ਫਿਰ ਤੇ ਲਾਹਨਤ ਜ਼ਬਰਦਸਤੀ ਪੱਗਾ ਚ ਸਿਰਫ ਸਾਇਏ ਹੋਏ ਲੋਕਾਂ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਜੈ ਮਸੀਕੀ ਨਮੋ ਬੁੱਧ ਹੈ ਰਾਮ ਰਾਮ ਸਾਰੇ ਭਾਰਤ ਵਾਸੀਆਂ ਨੂੰ ਜੈ ਸ਼੍ਰੀ ਰਾਮ ਸਾਰੇ ਭਾਰਤ ਵਾਸੀਆਂ ਨੂੰ ਆਸ ਕਰਦਾ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਮੈਂ ਵੀ ਚੜ੍ਹਦੀ ਕਲਾ ਦੇ ਵਿੱਚ ਹਾਂ ਆਪ ਜੀ ਦੀ ਚਰਦੀ ਕਲਾ ਉਸ ਅਕਾਲ ਪੁਰਖ ਵਾਹਿਗੁਰੂ ਅੱਲਾ ਖੁਦਾ ਦੇ RAM ਦੇ ਚਰਨਾਂ 'ਚ ਮੈਂ ਅਰਦਾਸ ਕਰਦਾ ਹਾਂ ਕਿ ਤੁਸੀਂ ਹਮੇਸ਼ਾ ਚਰਦੀ ਕਲਾ ਦੇ ਵਿੱਚ ਰਹੋ ਸਤਿਓ ਅੱਜ ਦਾ ਵੀਡੀਓ ਲੈ ਕੇ ਆਪ ਜੀ ਦੀ ਖਿਚੜੀ ਦੇ ਵਿੱਚ ਆਉਣ ਦਾ ਜੋ ਮੇਰਾ ਮਕਸਦ ਹੈ ਆਪ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਸਾਡੇ ਜਿਹੜੇ ਲੋਕ ਨੇ ਉਹ ਗੁੰਡਾਗਰਦੀ ਕਰਦੇ ਨੇ ਅਗਰ ਯੂਪੀ ਜਾਂ ਬਿਹਾਰ ਤੋਂ ਪ੍ਰਵਾਸੀ ਇੱਥੇ ਆਣ ਕੇ ਆਪਣਾ ਕੋਈ ਧਾਰਮਿਕ ਕੋਈ ਸਮਾਗਮ ਕਰਦੇ ਨੇ ਛੱਟ ਪੂਜਾ ਕਰਦੇ ਨੇ ਇਹ ਉਹਨਾਂ ਦੇ ਉੱਤੇ ਉਂਗਲਾਂ ਚੁੱਕਦੇ ਨੇ ਅਗਰ ਮਸੀਹ ਭਾਈਚਾਰਾ 크ਰਿਸਚਨ ਜੇ ਉਹ ਕੋਈ ਆਪਣੀ ਧਾਰਮਿਕ ਰੈਲੀ ਕੱਢਦੇ ਆ ਜਾਂ ਕੋਈ ਕਲੂਸਟ ਕੱਢਦੇ ਆ ਜਾਂ ਉਹਨਾਂ ਦਾ ਕੋਈ ਇਕੱਠ ਹੁੰਦਾ ਆ ਤੇ ਪੰਜਾਬ ਦੇ ਵਿੱਚ ਇਹ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ ਲੋਕ ਜਿਹੜੇ ਨੇ ਇਹ ਉਹਨਾਂ ਦਾ ਵੀ ਵਿਰੋਧ ਕਰਦੇ ਆ ਔਰ ਇਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਕਿ ਜੋ ਮੀਡੀਆ ਹੈ ਔਰ ਸੋਸ਼ਲ ਮੀਡੀਆ ਹੈ ਇਹਦੀ ਬਦੌਲਤ ਉਹ ਖਬਰਾਂ ਉਹ ਗੱਲਾਂ ਪੂਰੇ ਵਰਲਡ ਦੇ ਵਿੱਚ ਮਿੰਟੋ ਮਿੰਟ ਪਹੁੰਚ ਜਾਂਦੀਆਂ ਆ ਇਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਚਲਾਈ ਆ ਹਮੇਸ਼ਾ ਔਰ ਬੇਤੁਕੇ ਬੇਵਜ੍ਹਾ ਇਹਨਾਂ ਨੇ ਹਰ ਧਰਮ ਦੇ ਲੋਕਾਂ ਦਾ ਵਿਰੋਧ ਕੀਤਾ ਆ ਤੇ ਹੁਣ ਆਪ ਜੀ ਨੂੰ ਪਤਾ ਕਿ ਨਿਊਜ਼ੀਲੈਂਡ ਦੀ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਨਿਊਜ਼ੀਲੈਂਡ ਦੇ ਜਿਹੜੇ ਲੋਕ ਨੇ ਉੱਥੋਂ ਦੇ ਲੋਕਲ ਲੋਕ ਉਹਨਾਂ ਨੇ ਵੀ ਇਹਨਾਂ ਦੀ ਤਰਜ਼ ਦੇ ਉੱਤੇ ਜਿਸ ਤਰ੍ਹਾਂ ਇਹ ਜ਼ਬਰਦਸਤੀ ਪੱਗਾਂ 'ਚ ਸਿਰ ਫਸਾਏ ਹੋਏ ਗਰਮ ਖਿਆਲੀ ਭਾਰਤ ਨਾਲੋਂ ਪੰਜਾਬ ਨੂੰ ਤੋੜਨ ਵਾਲੇ ਆਪੋ ਬਣੇ ਹੋਏ ਪੰਜਾਬ ਦੇ ਠੇਕੇਦਾਰ ਧਰਮ ਦੇ ਠੇਕੇਦਾਰ ਜਿੱਦਾਂ ਇਹ ਪੰਜਾਬ ਦੇ ਵਿੱਚ ਧਰਮ ਦੇ ਨਾਂ ਦੇ ਉੱਤੇ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਨੇ ਜਾਂ ਇੱਥੇ ਤੇ ਦੇਖੋ ਆਪਣੀ ਸਟੇਟ ਹੈ ਤੁਸੀਂ ਧਾਰਮਿਕ ਕੋਈ ਵੀ ਪ੍ਰੋਗਰਾਮ ਆਪਣੀ ਮਰਜ਼ੀ ਨਾਲ ਕਰੋ ਲੇਕਿਨ ਸਿੱਖ ਸਿਧਾਂਤਾਂ ਦੇ ਵਿੱਚ ਮੈਂ ਸੰਗਤ ਦੇ ਕੋਲੋਂ ਪੁੱਛਣਾ ਚਾਹੁੰਦਾ ਆ ਕਿ ਮੈਂ ਇੱਕ ਮੇਰੇ ਅੰਦਰ ਇੱਕ ਜਿਗਿਆਸਾ ਹੈ ਕਿ ਮੈਂ ਜਾਣਕਾਰੀ ਹਾਸਲ ਕਰਾਂ ਕਿ ਕਿਹੜੇ ਗੁਰੂ ਸਹਿਬਾਨ ਜਿਨ੍ਹਾਂ ਨੇ ਇਹ ਨਗਰ ਕੀਰਤਨ ਦੀ ਪਰੰਪਰਾ ਸ਼ੁਰੂ ਕੀਤੀ ਸੀਗੀ ਇਹ ਦਾਸ ਦੀ ਜਾਣਕਾਰੀ ਦੇ ਵਿੱਚ ਵਾਧਾ ਜ਼ਰੂਰ ਕਰਿਓ ਪੰਜਾਬ ਵਾਲਿਓ ਕਿਹੜੇ ਗੁਰੂ ਸਾਹਿਬਾਨ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅੱਗੇ ਗੋਲਕ ਦੀ ਪਰੰਪਰਾ ਸ਼ੁਰੂ ਕੀਤੀ ਸੀਗੀ ਇਹ ਵੀ ਜ਼ਰੂਰ ਦੱਸਿਓ ਕਿਉਂਕਿ ਹਮੇ ਇਨਾ ਜ਼ਰੂਰ ਸੁਣਦਾ ਆ ਕਿ ਗੁਰੂ ਦੀ ਗੋਲਕ ਜਿਹੜੀ ਉਹ ਗਰੀਬ ਦਾ ਹੁੰਦਾ ਜਿਹੜਾ ਗੁਰੂ ਵਾਸਤੇ ਪੈਸਾ ਇਕੱਠਾ ਹੁੰਦਾ ਉਹ ਗਰੀਬ ਵਾਸਤੇ ਉਹਦੇ ਮੂੰਹ ਦੇ ਵਿੱਚ ਜਾਣਾ ਚਾਹੀਦਾ ਲੇਕਿਨ 15 ਅਰਬ ਰੁਪਏ ਦਾ ਬਜਟ ਆ ਮੈਨੂੰ ਦਿਖਾਓ ਤਾਂ ਕਿ ਕਿਹੜੇ ਗਰੀਬ ਦੇ ਇਹ ਕੰਮ ਆਉਂਦਾ ਆ ਕਿਹੜੇ ਗਰੀਬ ਦੀਆਂ ਧੀਆਂ ਦੇ ਵਿਆਹ ਕਰਦੇ ਆ ਕਿਹੜੇ ਗਰੀਬ ਦਾ ਇਲਾਜ ਫ੍ਰੀ ਕਰਦੇ ਆ ਕਿਹੜੇ ਗਰੀਬ ਲੋਕਾਂ ਨੂੰ ਇਹ ਐਜੂਕੇਸ਼ਨ ਫ੍ਰੀ ਦਿੰਦੇ ਆ ਵਰਭਾਣੀ ਦਾ ਤੇਹੀ ਸਿਧਾਤਾ ਵਿਦਿਆ ਵਿਚਾਰੀ ਤਾਂ ਪਰ ਅਪਕਾਰੀ ਸੋ ਇਹ ਹੁਣ ਇੱਕ ਧੰਦਾ ਬਣ ਚੁੱਕਾ ਆ ਅਰਬਾਂ ਖਰਪਾਤਾ ਧੰਦਾ ਬਣ ਚੁੱਕਾ ਆ ਪੰਜਾਬ ਦੇ ਵਿੱਚ ਜੇ ਇਹ ਵਿਰੋਧ ਕਰਦੇ ਆ ਕਦੀ ਯੂਪੀ ਤੇ ਬਿਹਾਰ ਦੇ ਜਿਹੜੇ ਸਾਡੇ ਦੇਸ਼ ਦੇ ਰਹਿਣ ਵਾਲੇ ਲੋਕ ਨੇ ਉਹਨਾਂ ਦੇ ਧਾਰਮਿਕ ਤਿਉਹਾਰਾਂ ਦੇ ਉੱਤੇ ਉਂਗਲਾਂ ਚੁੱਕਦੇ ਆ ਹੁਣ ਨਿਊਜ਼ੀਲੈਂਡ ਦੇ ਵਿੱਚ ਉੱਥੋਂ ਦੇ ਲੋਕਾਂ ਨੇ ਇਹਨਾਂ ਦਾ ਨਗਰ ਕੀਰਤਨ ਨਿਕਲ ਰਿਹਾ ਸੀ ਦੇਖੋ ਮੈਂ ਨਗਰ ਕੀਰਤਨ ਜੋ ਨਿਕਲਦੇ ਨੇ ਉਹਨਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ ਮੇਰੀ ਜਿਗਿਆਸਾ ਹੈ ਮੈਂ ਸਿਰਫ ਇਹ ਜਾਨਣਾ ਚਾਹੁੰਦਾ ਹਾਂ ਸਿੱਖ ਬੁੱਧੀਜੀਵੀਆਂ ਦੇ ਕੋਲੋਂ ਕਿ ਕਿਹੜੇ ਗੁਰੂ ਸਾਹਿਬਾਨਾਂ ਨੇ ਨਗਰ ਕੀਰਤਨ ਦੀ ਸ਼ੁਰੂਆਤ ਕੀਤੀ ਸੀਗੀ ਤੇ ਕਦੋਂ-ਕਦੋਂ ਗੁਰੂ ਸਾਹਿਬਾਨਾਂ ਨੇ ਨਗਰ ਕੀਰਤਨ ਕੱਢੇ ਸਨ ਕਿ ਜਾਂ ਇਹ ਮਨਮਤੇ ਤਰੀਕੇ ਦੇ ਨਾਲ ਸਿੱਖੀ ਦੇ ਕਾਬਜ ਠੇਕੇਦਾਰਾਂ ਨੇ ਆਪਣੀ ਰੋਜ਼ਗਾਰੀ ਨੂੰ ਵਧਾਉਣ ਵਾਸਤੇ ਜਾਂ ਬਿਜ਼ਨਸ ਨੂੰ ਵੱਡਾ ਕਰਨ ਵਾਸਤੇ ਉਹਨਾਂ ਨੇ ਇਹ ਆਪੇਤ ਨਹੀਂ ਕਿਤੇ ਸ਼ੁਰੂ ਕਰ ਦਿੱਤੇ ਹੁਣ ਇਹ ਲੋਕਾਂ ਦੇ ਉੱਤੇ ਉਂਗਲਾਂ ਚੁੱਕਦੇ ਆ ਉਹਨੇ ਅਪੋਸਟਲ ਅੰਕੁਰ ਨਰੂਲਾ ਜੀ ਨੇ ਇੱਕ ਬਿਆਨ ਦਿੱਤਾ ਸੀ ਉਹਨਾਂ ਨੇ ਕਿਹਾ ਕਿ ਜਿਹੜੇ ਵਿਅਕਤੀ ਨੇ ਜਲੰਧਰ ਦੇ ਵਿੱਚ ਕਿਸੇ ਬੱਚੀ ਦੇ ਨਾਲ ਕੋਈ ਗਲਤ ਹਰਕਤ ਕੀਤੀ ਉਸ ਦਾ ਬੜਾ ਲੋਕਾਂ ਨੇ ਵਿਰੋਧ ਕੀਤਾ ਅਗਰ ਉਹ ਵਿਅਕਤੀ ਪਾਪੀ ਹੈ ਤੇ ਸਾਡੇ ਤੇ ਗੁਰੂ ਸਾਹਿਬਾਨਾਂ ਨੇ ਪਾਪੀਆਂ ਨੂੰ ਵੀ ਗੱਲ ਨਾਲ ਲਾਇਆ ਜੇ ਮੈਂ ਗੱਲ ਕਰਾਂ ਬਾਬੇ ਨਾਨਕ ਜੀ ਦੀ ਉਹਨਾਂ ਨੇ ਤੇ ਕੋੜੇ ਰਾਖਸ਼ਸ ਨੂੰ ਵੀ ਆਪਣੀ ਸ਼ਰਨ ਦੇ ਵਿੱਚ ਲੈ ਲਿਆ ਸੀ ਜਿਨ੍ਹਾਂ ਲੋਕਾਂ ਦੀ ਮਾਨਸਿਕਤਾ ਘਟੀਆ ਹੈ ਜਾਂ ਕ੍ਰਿਮੀਨਲ ਮਾਨਸਿਕਤਾ ਹੈ ਗੁਰੂ ਸਹਿਬਾਨਾ ਨੇ ਆਪਣੀ ਬਾਣੀ ਨਾਲ ਆਪਣੀ ਵਿਚਾਰਧਾਰਾ ਦੇ ਨਾਲ ਉਹਨਾਂ ਦੀ ਮਾਨਸਿਕਤਾ ਨੂੰ ਬਦਲਿਆ ਬਾਬਾ ਨਾਨਕ ਜੀ ਨੇ ਵੀ ਕਈ ਪਾਪੀਆਂ ਨੂੰ ਤਾਰਿਆ ਕਈ ਪਾਪੀਆਂ ਨੂੰ ਆਪਣੀ ਸ਼ਰਨ ਦੇ ਵਿੱਚ ਲਿਆ ਇਸੇ ਤਰੀਕੇ ਦੇ ਨਾਲ ਗੁਰੂ ਕਲਗੀਧਰ ਪਿਤਾ ਜੀ ਨੇ ਜਿਹੜੇ ਪਾਪੀ ਕਿਲੇ ਦੀਆਂ ਕੰਧਾਂ ਟੱਪ-ਟੱਪ ਕੇ ਗੁਰੂ ਜੀ ਨੂੰ ਵਦਾਵਾ ਦੇ ਕੇ ਭੱਜ ਗਏ ਸਨ ਗੁਰੂ ਸਹਿਬਾਨਾ ਨੇ ਤੇ ਉਹਨਾਂ ਪਾਪੀਆਂ ਦਾ ਜਿਹੜਾ ਵਿਦਾਵਾ ਸੀਗਾ ਉਹ ਵੀ ਪਾੜ ਦਿੱਤਾ ਉਹ ਪਾਪੀ ਸੀਗੇ ਜਿਹੜਾ ਗੁਰੂ ਨੂੰ ਛੱਡ ਕੇ ਭੱਜ ਜਾਂਦਾ ਹੈ ਉਹ ਪਾਪੀ ਹੀ ਹੁੰਦਾ ਹੈ ਤੇ ਗੁਰੂ ਸਾਹਿਬ ਜੀ ਨੇ ਤੇ ਉਹਨਾਂ ਨੂੰ ਵੀ ਆਪਣੀ ਬੁੱਕਲ ਦੇ ਵਿੱਚ ਲਿਆ ਜਿਨ੍ਹਾਂ ਦੀ ਮਾਨਸਿਕਤਾ ਕ੍ਰਿਮੀਨਲ ਮਾਨਸਿਕਤਾ ਸੀ ਤੇ ਜੇ ਆਪਾਂ ਗੱਲ ਕਰੀਏ ਭਾਈ ਕਨਈਆ ਜੀ ਦੀ ਤੇ ਭਾਈ ਕਨਈਆ ਜੀ ਯੁੱਧ ਦੇ ਮੈਦਾਨ ਦੇ ਵਿੱਚ ਫੱਟੜ ਹੋਏ ਦੁਸ਼ਮਣਾਂ ਨੂੰ ਵੀ ਉਹ ਪਾਣੀ ਪਿਉਂਦੇ ਸਨ ਤੇ ਕਿਸੇ ਨੇ ਪੁੱਛਿਆ ਕਿ ਤੂੰ ਦੁਸ਼ਮਣਾਂ ਨੂੰ ਕਿਉ ਪਾਣੀ ਪਿਉਣਾ ਉਹ ਕਹਿੰਦੇ ਵੀ ਮੈਨੂੰ ਦੁਸ਼ਮਣ ਕੋਈ ਦਿਖਦਾ ਹੀ ਨਹੀਂ ਆ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਹਿਚਾਨ ਤੇ ਗੁਰੂ ਸਾਹਿਬਾਨਾਂ ਨੇ ਵੀ ਪਾਪੀਆਂ ਨੂੰ ਆਪਣੀ ਸ਼ਰਨ ਚ ਲੈ ਕੇ ਉਹਨਾਂ ਦੀ ਮਾਨਸਿਕਤਾ ਬਦਲੀ ਆ ਤੇ ਜੇ ਇਸ ਜਲੰਧਰ ਵਾਲੇ ਨੇ ਉਸੇ ਤਰੀਕੇ ਦੇ ਨਾਲ ਕੋਈ ਪਾਪ ਕੀਤਾ ਸੀਗਾ ਤੇ ਜੇ ਅਪੋਸਟਲ ਅੰਕੁਰ ਨਰੋਲਾ ਜੀ ਜਿਹੜੇ ਕੀ ਇੱਕ ਸ਼ਾਂਤੀ ਦੇ ਦੂਤ ਨੇ ਉਹ ਲੋਕਾਂ ਨੂੰ ਜਾਗਰੂਕ ਕਰਦੇ ਨੇ ਲੋਕਾਂ ਨੂੰ ਹਨਾ ਜਿਨ੍ਹਾਂ ਨੂੰ ਰੱਬ ਚਾਹੀਦਾ ਆ ਤੇ ਉਹ ਰੱਬ ਦੇ ਨਾਲ ਜੋੜਦੇ ਨੇ ਜੇ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਕਿ ਇਸ ਇਹ ਵਿਅਕਤੀ ਜਿਹੜਾ ਹੈ ਜਿਹਨੇ ਪਾਪ ਕੀਤਾ ਹੈ ਅਗਰ ਇਹ ਖੁਦਾ ਦੀ ਸ਼ਰਨ ਚ ਵਾਗਰੂ ਦੀ ਸ਼ਰਨ ਚ ਅੱਲਾ ਪਰਮਾਤਮਾ RAM ਦੀ ਸ਼ਰਨ ਚ ਆ ਜਾਵੇ ਤੇ ਇਹਦੀ ਮਾਨਸਿਕਤਾ ਜਿਹੜੀ ਹੈ ਉਹ ਗੁਰੂ ਦੇ ਜਿਹੜੇ ਸੰਦੇਸ਼ਵਾਕ ਨੇ ਪਰਮਾਤਮਾ ਦੇ ਸੰਦੇਸ਼ਵਾਕ ਨੇ ਮੈਸेंजर ਆਫ ਗੋਡਸ ਨੇ ਜਿਹੜੇ ਉਹ ਆਪਣੀ ਵਿਚਾਰਧਾਰਾ ਦੇ ਨਾਲ ਇਸ ਤਰ੍ਹਾਂ ਦੇ ਪਾਪੀਆਂ ਦੀ ਸੋਚ ਮਾਨਸਿਕਤਾ ਨੂੰ ਬਦਲ ਸਕਦੇ ਹੈ ਉਹਨਾਂ ਨੂੰ ਸੱਜਾ ਦੇਣਾ ਹੀ ਕਾਫੀ ਨਹੀਂ ਹੈ ਉਹਨਾਂ ਨੂੰ ਉਹਨਾਂ ਦੀ ਸੋਚ ਬਦਲੀ ਜਾਵੇ ਕਿੰਨੀਆਂ ਉਦਾਹਰਨਾਂ ਨੇ ਬਾਬਾ ਨਾਨਕ ਜੀ ਦੀਆਂ ਬਚਪਨ ਦੇ ਵਿੱਚ ਵੀ ਸਾਡੀਆਂ ਨਾਨੀਆਂ தாਦੀਆਂ ਸਾਡੀ ਮਾਂ ਸਾਨੂੰ ਜੋ ਵੀ ਸਾਖੀਆਂ ਸਨ ਬਾਬਾ ਨਾਨਕ ਦੀਆਂ ਉਹ ਸੁਣਾਉਂਦੇ ਸਨ ਤੇ ਅੰਕ ਅਪੋਸਟਲ ਅੰਕੁਰ ਨਰੂਲਾ ਜੀ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਕੋਈ ਗਲਤ ਬਿਆਨ ਦਿੱਤਾ ਆ ਉਹਨਾਂ ਨੇ ਜਿੱਦਾਂ ਸਾਡੇ ਮਹਾਪੁਰਸ਼ਾਂ ਨੇ ਬੁੱਕਲ ਚ ਲੈ ਕੇ ਪਾਪੀਆਂ ਦੀ ਸੋਚ ਬਦਲੀ ਉਹਨਾਂ ਦੀ ਮਾਨਸਿਕਤਾ ਬਦਲੀ ਉਹਨਾਂ ਨੂੰ ਗੁਰਬਾਣੀ ਨਾਲ ਜੋੜਿਆ ਇਸੇ ਤਰੀਕੇ ਨਾਲ ਅਪੋਸਟਲ ਅੰਕੁਰ ਨਰੂਲਾ ਜੀ ਨੇ ਵੀ ਉਸ ਪਾਪੀ ਵਿਅਕਤੀ ਨੂੰ ਕਿਹਾ ਕਿ ਤੂੰ ਖੁਦਾ ਦੀ ਸ਼ਰਨ 'ਚ ਆ ਜਾ ਤੂੰ ਪਰਮੇਸ਼ਵਰ ਦੀ ਸ਼ਰਨ 'ਚ ਆ ਜਾ ਤੇ ਤੇਰੀ ਸੋਚ ਜਿਹੜੀ ਆ ਉਹ ਬਦਲੀ ਜਾਊਗੀ ਕਿਉਂਕਿ ਉਹਨੇ ਪਹਿਲਾਂ ਵੀ ਹੋ ਸਕਦਾ ਹੈ ਕਿ ਕੋਈ ਕ੍ਰਾਈਮ ਕੀਤੇ ਹੋਣਗੇ ਤੇ ਜਿਹੜਾ ਵਿਅਕਤੀ ਪ੍ਰਮਾਤਮਾ ਦੀ ਸ਼ਰਨ 'ਚ ਆ ਜਾਂਦਾ ਪਰਮੇਸ਼ਵਰ ਦੀ ਸ਼ਰਨ 'ਚ ਆ ਜਾਂਦਾ ਉਸ ਵਿਅਕਤੀ ਦੀ ਮਾਨਸਿਕਤਾ ਜਿਹੜੀ ਆ ਬਦਲ ਜਾਂਦੀ ਹੈ ਸੋ ਇਹ ਜਿਹੜੇ ਜ਼ਬਰਦਸਤੀ ਪੱਗਾਂ 'ਚ ਸਿਰਫ ਸਾਇਏ ਹੋਏ ਲੋਕ ਨੇ ਜਿਹੜੇ ਰੋਜ਼ੀ ਰੋਟੀ ਦੀ ਤਲਾਸ਼ ਦੇ ਵਿੱਚ ਬਾਹਰਲੇ ਮੁਲਕਾਂ ਦੀ ਧਰਤੀਆਂ ਦੇ ਉੱਤੇ ਗਏ ਹੋਏ ਨੇ ਉੱਥੇ ਜਾ ਕੇ ਵੀ ਦੇਖੋ ਜੇ ਤੁਸੀਂ ਧਾਰਮਿਕ ਹੋ ਜਿੱਦਾਂ ਤੁਸੀਂ ਆਪਣੇ ਪੰਜਾਬ ਦੇ ਵਿੱਚ ਕਿਸੇ ਦੂਸਰੇ ਸਟੇਟ ਤੋਂ ਆਏ ਹੋਏ ਲੋਕਾਂ ਨੂੰ ਉਹਨਾਂ ਦੇ ਧਾਰਮਿਕ ਪ੍ਰੋਗਰਾਮ ਕਰਨ ਤੇ ਤੁਹਾਨੂੰ ਇਤਰਾਜ਼ ਹੁੰਦਾ ਆ ਤੁਸੀਂ ਉਂਗਲ ਚੁੱਕਦੇ ਹੋ ਤੁਸੀਂ ਗੱਲਾਂ ਕਰਦੇ ਹੋ ਅੱਜ ਕੱਲ ਤੁਸੀਂ ਇਹ ਨਾਅਰੇ ਲਾਉਂਦੇ ਹੋ ਕਿ ਪ੍ਰਵਾਸੀ ਪਜਾਓ ਪ੍ਰਵਾਸੀ ਪਜਾਓ ਤੇ ਦੇਖ ਲਓ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜੂਰ ਕਰਮੀ ਆਪੋ ਆਪਣੀ ਕੈਨੇਡਾ ਉੱਥੇ ਜਾ ਕੇ ਵੀ ਦੇਖੋ ਜੇ ਤੁਸੀਂ ਧਾਰਮਿਕ ਹੋ ਜਿੱਦਾਂ ਤੁਸੀਂ ਆਪਣੇ ਪੰਜਾਬ ਦੇ ਵਿੱਚ ਕਿਸੇ ਦੂਸਰੇ ਸਟੇਟ ਤੋਂ ਆਏ ਹੋਏ ਲੋਕਾਂ ਨੂੰ ਉਹਨਾਂ ਦੇ ਧਾਰਮਿਕ ਪ੍ਰੋਗਰਾਮ ਕਰਨ ਤੇ ਤੁਹਾਨੂੰ ਇਤਰਾਜ਼ ਹੁੰਦਾ ਆ ਤੁਸੀਂ ਉਂਗਲ ਚੁੱਕਦੇ ਹੋ ਤੁਸੀਂ ਗੱਲਾਂ ਕਰਦੇ ਹੋ ਅੱਜ ਕੱਲ ਤੁਸੀਂ ਇਹ ਨਾਅਰੇ ਲਾਉਂਦੇ ਹੋ ਕਿ ਪ੍ਰਵਾਸੀ ਭਜਾਓ ਪ੍ਰਵਾਸੀ ਭਜਾਓ ਤੇ ਦੇਖ ਲਓ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਜੂਰ ਕਰਮੀ ਆਪੋ ਆਪਣੀ ਕੈ ਨੇੜੇ ਕੈ ਦੂਰ ਉਸ ਪ੍ਰਮਾਤਮਾ ਨੇ ਉਸ ਪਰਮੇਸ਼ਵਰ ਉਸ ਖੁਦਾ ਨੇ ਉਸ ਰਾਮ ਨੇ ਉਸ ਵਾਇਗਰੂ ਨੇ ਉਹਨੇ ਤੁਹਾਡੀ ਮਾਨਸਿਕਤਾ ਨੂੰ ਚੇਂਜ ਕਰਨ ਵਾਸਤੇ ਪੰਜਾਬੀਓ ਜੋ ਨਿਊਜ਼ੀਲੈਂਡ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਤੁਹਾਡਾ ਵਿਰੋਧ ਹੋ ਰਿਹਾ ਆ ਤੁਹਾਡੇ ਲੋਕਾਂ ਦਾ ਵਿਰੋਧ ਹੋ ਰਿਹਾ ਆ ਉਹ ਇਸ ਕਰਕੇ ਕਿ ਜੇ ਤੁਸੀਂ ਰੱਬ ਨੂੰ ਮੰਨਣਾ ਤੁਸੀਂ ਆਪਣੇ ਧਾਰਮਿਕ ਸਥਾਨ ਤੇ ਵਿੱਚ ਚੁੱਪਚਾਪ ਉੱਥੇ ਬੈਠੋ ਆਪਣਾ ਨਾਮ ਜਪੋ ਤੇ ਕੀਰਤ ਕਰੀ ਚੱਲੋ ਤੇ ਵੰਡ ਛਕੀ ਚੱਲੋ ਲੇਕਿਨ ਤੁਸੀਂ ਤੇ ਗੁਰੂ ਦੇ ਸਿਧਾਂਤਾਂ ਦੇ ਉਲਟ ਚੱਲ ਕੇ ਤੁਹਾਨੂੰ ਕੀ ਜ਼ਰੂਰਤ ਪਈ ਆ ਵੀ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਨਗਰ ਕੀਰਤਨ ਜੋ ਤੁਸੀਂ ਕੱਢਦੇ ਆ ਇਹ ਕਾਦੇ ਵਾਸਤੇ ਆ ਸਿੱਖੀ ਸਿਧਾਂਤਾਂ ਦੇ ਉੱਤੇ ਤੁਸੀਂ ਚੱਲਦੇ ਨਹੀਂ ਪਏ ਤੁਹਾਡੇ ਪਿੰਡਾਂ ਦੇ ਵਿੱਚ ਜਾਤੀ ਆਧਾਰਿਤ ਗੁਰਦੁਆਰੇ ਸ਼ਮਸ਼ਾਨ ਘਾਟ ਉਹ ਤੇ ਤੁਸੀਂ ਪਿਛਲੇ 350 350 400 ਸਾਲਾਂ ਦੇ ਵਿੱਚ ਗੁਰੂ ਤੇ ਸਿਧਾਂਤ ਦੇ ਚੱਲਦੇ ਹੋਏ ਤੁਸੀਂ ਖਤਮ ਨਹੀਂ ਕਰ ਸਕੇ ਉਦੋਂ ਤੇ ਚਲੋ ਅਨਪੜ ਲੋਕ ਸਨ ਹੁਣ ਤੇ ਤੁਸੀਂ ਪੜੇ ਲਿਖੇ ਆ ਪਰ ਪੜ੍ਹ ਲਿਖ ਕੇ ਵੀ ਭਾਵੇਂ ਤੁਸੀਂ ਬੇਸ਼ੱਕ ਦੂਜੀਆਂ ਧਰਤੀਆਂ ਦੇ ਉੱਤੇ ਜਿਨ੍ਹਾਂ ਨੂੰ ਸਵਰਗ ਕਿਹਾ ਜਾਂਦਾ ਹੈ ਅਮਰੀਕਾ ਇੰਗਲੈਂਡ ਨਿਊਜ਼ੀਲੈਂਡ ਆਸਟ੍ਰੇਲੀਆ ਕੈਨੇਡਾ ਵਰਗੀਆਂ ਧਰਤੀਆਂ ਦੇ ਉੱਤੇ ਤੁਸੀਂ ਚਲੇ ਗਏ ਆ ਪਰ ਤੁਸੀਂ ਲੋਕਾਂ ਨੇ ਜਗ੍ਹਾ ਬਦਲੀ ਆ ਤੁਸੀਂ ਆਪਣੀ ਮਾਨਸਿਕਤਾ ਆਪਣੀ ਸੋਚ ਨਹੀਂ ਬਦਲੀ ਤੁਹਾਨੂੰ ਗੁਰੂ ਸਾਹਿਬ ਜੀ ਵੀ ਨਹੀਂ ਬਦਲ ਸਕੇ ਇਹ ਸ਼ਰਮ ਹੋਣੀ ਚਾਹੀਦੀ ਹੈ ਤੁਹਾਨੂੰ ਤੁਸੀਂ ਜੋ ਗੁਰੂ ਸਾਹਿਬ ਜੀ ਦਾ ਸਿਧਾਂਤ ਸੀਗਾ ਸਿੱਖੀ ਸਿਧਾਂਤ ਸੀਗੇ ਕਿ ਹਰ ਇੱਕ ਨੂੰ ਗਲ ਦੇ ਨਾਲ ਲਾਉਣਾ ਹਰ ਇੱਕ ਨੂੰ ਪਿਆਰ ਕਰਨਾ ਤੁਹਾਡੇ ਪਿੰਡਾਂ ਦੇ ਵਿੱਚ ਜਾਤੀ ਆਧਾਰਿਤ ਗੁਰਦੁਆਰੇ ਤੁਹਾਡੇ ਮੂੰਹ ਦੇ ਉੱਤੇ ਥੁੱਕਦੇ ਨੇ ਤੁਹਾਡੇ ਮੂੰਹ ਦੇ ਉੱਤੇ ਚਪੇੜ ਮਾਰਦੇ ਨੇ ਜਾਤੀ ਆਧਾਰਿਤ ਸ਼ਮਸ਼ਾਨ ਘਾਟ ਉਹ ਤੁਹਾਨੂੰ ਲਾਹਨਤਾਂ ਪਾਉਂਦੇ ਆ ਕਿ ਜੁੰਦੇ ਜੀ ਤੇ ਤੁਸੀਂ ਇਕੱਠੇ ਨਹੀਂ ਹੋ ਸਕਦੇ ਤੇ ਮਰ ਲੱਗੇ ਵੀ ਤੁਸੀਂ ਇਕੱਠੇ ਨਹੀਂ ਆ ਫਿਰ ਲਾਹਨਤ ਜ਼ਬਰਦਸਤੀ ਪੱਗਾ ਚ ਸਿਰ ਫਸਾਏ ਹੋਏ ਲੋਕਾਂ ਦੇ ਕਿ ਤੁਹਾਨੂੰ ਉਹ ਸ਼ਮਸ਼ਾਨ ਘਾਟ ਲਾਂਭਤਾ ਪਉਂਦੇ ਆ ਅਗਰ ਮੇਰੀ ਗੱਲ ਝੂਠੀ ਆ ਤੇ ਮੈਂ ਕਹਾਂਗਾ ਕਿ ਮੇਰਾ ਮੇਰਾ ਵਿਰੋਧ ਹੋਣਾ ਚਾਹੀਦਾ ਮੈਨੇ ਜੁੱਤੀਆਂ ਮਾਰੋ 100 ਤੇ ਕਿਨੋਂ 5 ਤੇ ਜੇ ਮੇਰੀ ਗੱਲ ਸੱਚੀ ਆ ਅਗਰ ਤੁਹਾਨੂੰ ਲੱਗਦਾ ਵੀ ਇਹ ਤਰਕ ਦੇ ਨਾਲ ਕੀਤੀ ਗਈ ਗੱਲ ਆ ਇਸ ਵੀਡੀਓ ਨੂੰ ਅੱਗ ਦੀ ਤਰ੍ਹਾਂ ਸ਼ੇਅਰ ਕਰ ਦੇਣਾ ਅਪੋਸਟਲ ਅੰਕੁਰ ਨੁਰੁੱਲਾ ਜੀ ਉਹਨਾਂ ਨੇ ਵੀ ਜਿਸ ਤਰ੍ਹਾਂ ਇੱਕ ਮਹਾਪੁਰਸ਼ ਦਾ ਜੋ ਇੱਕ ਫਰਜ਼ ਹੁੰਦਾ ਆ ਮੈਂ ਉਹਨਾਂ ਨੂੰ ਮਹਾਪੁਰਸ਼ ਮਾਨ ਦਾਇਆ ਅਪੋਸਲ ਅੰਕੁਨਰੂ ਨਾ ਜੀ ਲੱਖਾਂ ਕਰੋੜਾਂ ਲੋਕ ਐਵੇਂ ਨਹੀਂ ਕਿਸੇ ਪਾਸੇ ਚਲੇ ਜਾਂਦੇ ਕੋਈ ਨਾ ਕੋਈ ਜਦੋਂ ਗੱਲ ਦੇਖਦੀ ਆ ਤੇ ਉਦੋਂ ਹੀ ਲੋਕ ਜਾਂਦੇ ਹੁਣ ਸਾਡੇ ਜਿੰਨੇ ਵੀ ਸਿੱਖ ਆ ਮੈਂ ਆ ਮੈਂ ਅਗਰ ਕਿਸੇ ਮੰਦਰ ਦੇ ਵਿੱਚ ਚਲਾ ਗਿਆ ਤੇ ਕਿਆ ਹੁਣ ਮੇਰਾ ਧਰਮ ਤਬਦੀਲ ਹੋ ਗਿਆ ਅਗਰ ਮੈਂ ਉੱਥੇ ਜਾ ਕੇ ਜਕਰਾ ਵੀਰ ਬਜਰੰਗੀ ਹਰ ਹਰ ਮਹਾਦੇਵ ਦਾ ਨਾਰਾ ਲਾਤਾ ਤੇ ਕਿਆ ਮੇਰਾ ਧਰਮ ਬਦਲ ਗਿਆ ਅਗਰ ਮੈਂ ਜੈ ਸ਼੍ਰੀ ਨਾਮ ਬੁਲਾ ਦਿੱਤਾ ਤੇ ਕਿਆ ਮੇਰਾ ਧਰਮ ਬਦਲ ਗਿਆ ਅਗਰ ਮੈਂ ਮਹਾਮਾਈ ਚਿੰਤਪurni ਜੀ ਦੇ ਦਰਸ਼ਨ ਕਰਨ ਚਲਾ ਗਿਆ ਜਵਾਲਾ ਜੀ ਦੇ ਚਲਾ ਗਿਆ ਵੈਸ਼ਰੂ ਦੇਵੀ ਜੀ ਦੇ ਚਲਾ ਗਿਆ ਅਮਰਨਾਥ ਜੀ ਦੇ ਯਾਤਰਾ ਕਰਨ ਚਲਾ ਗਿਆ ਸੰਗੜਾ ਵਾਲੇ ਸ਼ਵਾਲੇ ਮੰਦਰ ਮੈਂ ਜਾਦਾ ਰਿਹਾ ਸ਼ਿਪੋਲੇ ਨਾਥ ਦੀ ਅਰਦਾਸ ਨਾ ਕਰਦਾ ਰਿਹਾ ਤੇ ਕਿਆ ਮੇਰਾ ਧਰਮ ਬਦਲ ਗਿਆ ਨਹੀਂ ਧਰਮ ਕਿਸੇ ਦਾ ਕਦੀ ਨਹੀਂ ਬਦਲ ਸਕਦਾ ਇਸੇ ਤਰ੍ਹਾਂ ਜਿਹੜੇ ਲੋਕ ਚਰਚ ਤੇ ਵਿੱਚ ਜਾਂਦੇ ਆ ਮੱਥਾ ਟੇਕਦੇ ਆ ਉਹਨਾਂ ਦਾ ਧਰਮ ਨਹੀਂ ਬਦਲਿਆ ਗਿਆ ਉਹਨਾਂ ਦੀ ਸੋਚ ਜਿਹੜੀ ਹੈ ਉਹ ਬਦਲੀ ਗਈ ਹੈ ਜਿਹੜੀ ਕ੍ਰਿਮੀਨਲ ਮਾਨਸਿਕਤਾ ਸੀ ਮੈਂ ਦੋ ਭੈਣ ਭਰਾਵਾਂ ਦੀਆਂ ਵੀਡੀਓ ਦੇਖਦਾ ਪਿਆ ਸੀਗਾ ਉਹ ਕਹਿ ਰਹੇ ਨੇ ਕਿ ਉਹ ਜੱਟ ਕਮਿਊਨਿਟੀ ਦੇ ਵਿੱਚੋਂ ਨੇ ਉਹ ਸਿੱਖਾਂ ਦੇ ਵਿੱਚੋਂ ਨੇ ਉਹਨਾਂ ਨੂੰ ਕਿਸੇ ਨੇ ਜ਼ਬਰਦਸਤੀ ਨਹੀਂ ਜੋੜਿਆ ਉਹਨਾਂ ਨੂੰ ਕਿਸੇ ਨੇ ਖਰੀਦਿਆ ਨਹੀਂ ਆ ਉਹ ਆਪ ਆਏ ਆ ਤੇ ਉਹ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਆਏ ਆ ਤੇ ਉਹ ਪਰਮੇਸ਼ਵਰ ਦੇ ਰਾਹ ਦੇ ਉੱਤੇ ਚੱਲ ਰਹੇ ਨੇ ਸੋ ਇਸ ਕਰਕੇ ਜਿਹੜੇ ਲਾਂਤੀ ਲੋਕ ਵਿਰੋਧ ਕਰਦੇ ਨੇ ਉਹਨਾਂ ਦੀ ਘੱਟੀਆਂ ਮਾਨਸਿਕਤਾ ਜਿਹੜੀ ਆ ਉਹ ਇਹੀ ਹੈ ਕਿ ਉਹਨਾਂ ਦਾ ਕੰਮ ਹੀ ਲੱਤਾਂ ਖਿੱਚਣਾ ਹੁੰਦਾ ਹੈ ਆਸ ਕਰਦਾ ਤੁਸੀਂ ਸਾਡੀ ਵਿਚਾਰਧਾਰਾ ਦੇ ਨਾਲ ਸਹਿਮਤ ਹੋਵੋਗੇ ਹਾਲੇਲੂਇਆ ਤੁਸੀਂ ਵੀਡੀਓ ਨੂੰ ਦੇਖਿਆ ਔਰ ਜਿਵੇਂ ਕਿ ਇਸ ਸਿੱਖ ਭਰਾ ਦੇ ਵੱਲੋਂ ਇਸ ਵੀਡੀਓ ਨੂੰ ਅਪਲੋਡ ਕੀਤਾ ਗਿਆ ਉਹਨਾਂ ਲੋਕਾਂ ਦੇ ਲਈ ਜੋ ਕਿ ਆਪਣੇ ਮਨਾਂ ਦੇ ਵਿੱਚ ਗਲਤ ਫੈਮਿਲੀ ਨੂੰ ਬਿਠਾ ਕੇ ਬੈਠੇ ਨੇ ਔਰ ਜਿਵੇਂ ਕਿ ਉਹ ਸੋਚ ਰਹੇ ਨੇ ਕਿ ਪਰਮੇਸ਼ਰ ਦੇ ਦਾਸ ਸਪੋਸਟਰੰਕੂ ਯੂਸਫ ਨੋਰਾ ਜੀ ਨੇ ਜੋ ਕਿ ਗਲਤ ਬਿਆਨ ਦਿੱਤੇ ਨੇ ਇਸ ਵੀਡੀਓ ਦੇ ਜ਼ਰੀਏ ਇਸ ਭਰਾ ਦੇ ਜ਼ਰੀਏ ਸਭ ਲੋਕਾਂ ਨੂੰ ਜੋ ਕਿ ਸਚਾਈ ਨੂੰ ਦੱਸਿਆ ਗਿਆ ਕਿਉਂਕਿ ਆਪ ਸਭ ਜਾਣਦੇ ਹਾਂ ਔਰ ਅਸੀਂ ਵੀ ਜਾਣਦੇ ਹਾਂ ਕਿ ਕੋਈ ਵੀ ਧਰਮ ਜੋ ਕਿ ਵੈਰ ਕਰਨਾ ਨਹੀਂ ਸਿਖਾਂਦਾ ਕੋਈ ਵੀ ਧਰਮ ਦੁਸ਼ਮਣੀ ਕਰਨਾ ਨਹੀਂ ਸਿਖਾਂਦਾ ਕਿ ਤਰ੍ਹਾਂ ਇੱਕ ਦੂਜੇ ਦੇ ਨਾਲ ਪਿਆਰ ਕਰਨਾ ਇੱਕ ਦੂਜੇ ਨੂੰ ਮਾਫ ਕਰਨਾ ਸਿਖਾਂਦਾ ਉਸ ਨੂੰ ਲੈ ਕੇ ਅੱਜ ਇਸ ਸਿੱਖ ਭਰਾ ਦੇ ਵੱਲੋਂ ਇਸ ਵੀਡੀਓ ਨੂੰ ਅਪਲੋਡ ਕਰਕੇ ਸਭ ਲੋਕਾਂ ਨੂੰ ਸਚਾਈ ਦੱਸੀ ਗਈ ਹੈ ਸਭ ਲੋਕਾਂ ਨੂੰ ਦੱਸਿਆ ਗਿਆ ਕਿ ਜੋ ਕਿ ਪਰਮੇਸ਼ਰ ਦੇ ਦਾਸ ਪੋਸਟਰ ਅੰਕੁਰ ਯੂਸਫ ਨਰੋਜੀ ਉਹ ਸ਼ਾਂਤੀ ਦੇ ਦੂਤ ਨੇ ਔਰ ਹਮੇਸ਼ਾ ਹੀ ਉਹ ਇੱਕ ਦੂਜੇ ਦੇ ਨਾਲ ਪਿਆਰ ਕਰਨ ਨੂੰ ਕਹਿੰਦੇ ਨੇ ਇੱਕ ਦੂਜੇ ਦੇ ਨਾਲ ਪਿਆਰ ਰੱਖਣ ਨੂੰ ਕਹਿੰਦੇ ਨੇ ਔਰ ਉਹ ਜੋ ਕਿ ਆਪਣੇ ਪਰਮੇਸ਼ਰ ਦਾ ਸੁਸਮਚਾਰ ਸੁਣਾਉਂਦੇ ਨੇ ਕਿਉਂਕਿ ਪ੍ਰਭੂ ਦਾ ਵਚਨ ਬਿਆਨ ਕਰਦਾ ਹੈ ਕਿ ਉਹ ਦਰਮੀਆਂ ਨੂੰ ਨਹੀਂ ਪਾਪੀਆਂ ਨੂੰ ਬਚਾਉਣ ਦੇ ਲਈ ਆਇਆ ਇਸ ਲਈ ਸਾਨੂੰ ਪਾਪੀ ਲੋਕਾਂ ਨੂੰ ਵਚਨ ਦੇਣਾ ਜ਼ਰੂਰੀ ਹੈ ਕਿ ਉਹ ਆਪਣੀ ਜ਼ਿੰਦਗੀ ਨੂੰ ਜੋ ਕਿ ਚੇਂਜ ਕਰ ਸਕਣ ਔਰ ਬਦਲ ਸਕਣ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ ਵਿਸ਼ਾਰਮਦਾਸੀਆ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਵਿਸ਼ਾਰਮਦਾਸੀਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬੈਲ ਆਈਕਨ ਦਬਾ ਗੋਟ ਰਹਿਣਾ